ਕੀ ਹੋ ਗਿਆ ਭਾਈ? ਹਾਂਜੀ
ਖੜੀ ਹੋ, ਖੜੀ ਹੋ।
ਭੈਣੇ, ਠਾਇਓ ਇਹਨੂੰ ਮਣਾ ਚੱਕਾ ਕਾਕਾ ਨਾਲ ਹੱਥ ਪਾਓ। ਕੀ ਹੋ ਗਿਆ ਮੇਰੀ ਭੈਣ ਨੂੰ? ਹਾਂ, ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ। ਕਿੱਥੋਂ ਆਏ ਭੈਣੇ?
ਲੁਧਿਆਣੇ ਤੋਂ ਆਏ ਹਾਂ, ਕਾਕੋਵਾਲ ਤੋਂ।
ਠੀਕ ਹੈ ਜੀ, ਕਾਕੋਵਾਲ ਤੋਂ। ਕੀ ਨਾਂ ਇਹਦਾ?
ਕਵਲਜੀਤ ਕੌਰ।
ਇਹਦੀ ਪਹਿਲਾਂ ਵੀ ਦਵਾਈ ਚੱਲਦੀ ਸਾਡੇ ਕੋਲੋਂ?
ਨਹੀਂ ਜੀ, ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਹੋ?
ਤੁਹਾਨੂੰ ਵੀਡੀਓ ਵੀ ਭੇਜੀ ਸੀ।
ਠੀਕ ਆ। ਕੀ ਹੋਇਆ ਕੀ ਇਹਨੂੰ?
ਇਹਨੂੰ ਪਹਿਲਾਂ ਨਾ ਵਿਆਹ ਕੀਤਾ ਸੀ, ਚੰਗੀ ਭਲੀ ਸੀ, ਠੀਕ ਠਾਕ ਸੀ। ਫਿਰ ਦੋ ਕੁੜੀਆਂ ਹੋਈਆਂ ਇਹਦੀਆਂ ਤੇ ਤੀਸਰੀ ਕੁੜੀ ਤੀਸਰੇ ਸਾਲ ਦੀ ਹੋਈ ਸੀ, ਦੋ ਕੁੜੀਆਂ 3 ਸਾਲ ਦੀ ਸੀ। ਤੇ ਇਹ ਨਾ ਉਹਨਾਂ ਨੇ ਕੁਛ ਇਹਦੀ ਸੱਸ ਤੇ ਕੁਛ ਇਹਦੀ ਜਠਾਣੀ ਕੋਲ ਲੜਾਈ ਝਗੜਾ ਕੀਤਾ ਹੋਣਾ ਕਿਤੇ, ਤੇ ਇਹਨੂੰ ਕਹਿੰਦੀ, ਜਾ ਤੂੰ ਮਾਂ ਕੋਲ ਚਲੇ ਜਾ, ਤੂੰ ਮਾਂ ਕੋਲ ਚਲੇ ਜਾ। ਤੇ ਕਹਿੰਦੀ, ਮੈਂ ਨਹੀਂ ਜਾਣਾ। ਕਹਿੰਦੀ, ਤੂੰ ਚਲੇ ਜਾ। ਫਿਰ ਇਹਨੂੰ ਘਰੋਂ ਉਹਨਾਂ ਨੂੰ ਕੱਢ ਦਿੱਤਾ, ਉਹਨਾਂ ਨੇ ਕੱਢ ਤੇ ਚਲੀ ਗਈ। ਇਹਨੇ ਜਮਾਲਪੁਰ ਜਾਣਾ ਸੀ ਉੱਥੇ ਨੰਦ ਇਹ ਕਾਕੋਵਾਲ ਤੋਂ ਚੜ੍ਹ ਗਈ ਕਵਾੜੇ ਤੋਂ। ਤੇ ਇਹ ਕਦੀ ਜ਼ਿੰਦਗੀ 'ਚ ਕਦੀ ਬਾਹਰ ਕੱਲੀ ਨਿਕਲੀ ਨਹੀਂ ਸੀ, ਨਾ ਕੁਆਰੇ ਹੁੰਦੇ ਤੇ ਨਾ ਵਿਆਹ ਹੁੰਦੇ। ਤੇ ਫਿਰ ਗਲਤ ਆਟੋ ਫੜ ਕੇ ਸਾਰੀ ਰਾਤ ਭਟਕਦੀ ਰਹੀ। ਸਾਡੀ ਫੈਕਟਰੀ ਦੇ ਬੱਚੇ ਸਾਰੇ, ਇੱਕ ਮੁੰਡੇ ਸਾਰੇ ਲੱਭਦੇ ਫਿਰੇ, ਮੈਂ ਵੀ ਰਾਤ ਦਿਨ ਲੱਭਦੀ ਫਿਰੇ, ਸਾਨੂੰ ਕਿਤੇ ਨਹੀਂ ਮਿਲੀ ਕੁੜੀ ਇਹ।
ਹੂੰ।
ਦੂਜੇ ਦਿਨ ਰਾਤ ਦੇ 12 ਵਜੇ ਨਗਰ ਕੀਰਤਨ ਦੇ ਨਾਲ ਆਈ। ਫਿਰ ਉਹ ਰਾਤ ਦੇ 12 ਵਜੇ ਲੱਭ ਕੇ ਸੜਕ ਤੇ ਕੱਲੀ ਤੁਰੀ ਆਈ, ਡਿੱਗਦੀ ਫਿਰੇ, ਡਿੱਗਦੀ ਤੁਰੀ ਫਿਰੇ।
ਕਿੰਨਾ ਟਾਈਮ ਪਹਿਲਾਂ ਦੀ ਗੱਲ ਹੈ?
ਇਹ ਹੋ ਗਏ ਆ ਇਹ 6-7 ਸਾਲ ਹੋ ਗਏ ਆ।
ਉਦੋਂ ਦੀ ਆਈ ਆ ਹੁਣ?
ਹਾਂਜੀ। ਹੁਣ ਨਹੀਂ, ਵਿੱਚੋਂ ਦਵਾਈ ਕਰਾਈ ਸੀ, ਠੀਕ ਹੋਈ ਸੀ। ਫਿਰ ਮੈਂ ਜਿੰਨੀ ਮੇਰੇ ਹੈਸੀਅਤ ਸੀ ਤੇ ਮੈਂ ਉਨੀ ਦਵਾਈ ਕਰਵਾ ਰਹੀ ਸਾਂ। ਫਿਰ ਇਹਦੇ ਸਹੁਰੇ ਕਹਿੰਦੇ, ਨਹੀਂ, ਇੱਥੇ ਨਹੀਂ ਕਰਵਾਉਣੀ, ਉਹ ਉੱਥੇ ਮਹਿੰਗੇ ਹਸਪੀਟਲ 'ਚ ਲੈ ਕੇ ਚੱਲ। ਫਿਰ ਉਹਨਾਂ ਨੇ ਉੱਥੇ ਲੈ ਕੇ ਤੇ 2 ਸਾਲ ਕੁ ਕਰਵਾਇਆ ਕਿ 6 ਕੁ ਮਹੀਨੇ ਕਰਵਾਇਆ। ਉਹਦੇ ਬਾਅਦ ਫਿਰ ਮੇਰੇ ਜ਼ਿੰਮੇਵਾਰੀ ਮੇਰੇ ਤੇ ਪਾ ਦਿੱਤੀ। 2 ਸਾਲ ਹੋ ਗਏ ਮੈਂ ਦਵਾਈਆਂ ਲੈ ਕੇ ਆ ਰਹੀ, ਮੇਰੀ ਕੋਈ ਸੁਣਾਈ ਨਹੀਂ ਕਰਦੇ ਨਾ ਲੈ
ਮਾਂ, ਇੱਥੇ ਸਾਡੇ ਕੋਲੇ ਸਭ ਤੋਂ ਮਹਿੰਗੇ ਡਾਕਟਰ CMC ਹਸਪਤਾਲ ਦੇ, ਦੀਪਕ ਦੇ, ਰਘੂਨਾਥ ਦੇ, ਗੁਰੂ ਤੇਗ ਬਹਾਦਰ ਦੇ, ਸਭ ਤੋਂ ਵਧੀਆ ਦਵਾਈਆਂ ਡਾਕਟਰ ਦਿੰਦੇ ਨੇ ਇੱਥੇ। ਤੁਸੀਂ ਇੱਥੋਂ ਦਵਾਈਆਂ ਲਵੋ ਗੁਰੂ ਕੇ ਲੰਗਰਾਂ ਦੇ ਰੂਪ ਚੋਂ, ਦੇਖੀ ਤੁਹਾਡੀ ਧੀ ਜਮਾ ਠੀਕ ਹੋ ਜੂ।
ਫਿਰ ਉਹਦੇ ਬਾਅਦ ਉਹ ਠੀਕ ਹੋ ਗਈ ਸੀ। ਫਿਰ ਕਹਿੰਦੀ, ਮੈਨੂੰ ਕੁੜੀਆਂ ਮਿਲਾ ਕੇ ਲਿਆਓ। ਮੈਂ ਫਿਰ ਦੋ ਤਿੰਨ ਕੁੜੀਆਂ ਹੀ ਮਿਲਾਉਂਦੀ ਰਹੀ।
ਕੋਈ ਨਾ,
ਫਿਰ ਇਹ ਨਾ ਫਿਰ ਕਹਿੰਦੀ, ਮੈਨੂੰ ਕੁੜੀਆਂ ਮਿਲਾ। ਤੇ ਫਿਰ ਬਿਮਾਰ ਹੋ ਗਈ। ਕੁੜੀਆਂ ਨਾ ਉਹ ਬਲੈਕ ਬੋਰਡ ਤੇ ਨੰਬਰ ਨਾ ਫੋਨ ਚੁੱਕਦੇ ਸੀ ਤੇ ਨਾ ਕੁੜੀਆਂ ਨਾਲ ਗੱਲ ਕਰਵਾਉਂਦੇ ਸੀ ਨਾ।
ਕੋਈ ਗੱਲ ਨਹੀਂ, ਅਸੀਂ ਕਰਾਂਗੇ ਗੱਲ ਉਹਨਾਂ ਨਾਲ ਵੀ। ਪਹਿਲਾਂ ਤੁਸੀਂ ਇਹਨਾਂ ਦੀ ਦਵਾਈ ਸ਼ੁਰੂ ਕਰਾਓ, ਸਭ ਠੀਕ ਹੋ ਜੂ। ਕਿੰਨੀਆਂ ਬੇਟੀਆਂ ਦੀਆਂ?
ਇਹਦੀਆਂ ਦੋ ਬੇਟੀਆਂ ਨੇ, ਇੱਕ 9 ਸਾਲ ਦੀ, ਇੱਕ 8 ਸਾਲ ਦੀ ਹੈ।
ਓਕੇ, ਬੇਟਾ?
ਬੇਟਾ ਨਹੀਂ।
ਦੋ ਬੱਚੇ ਆ ਇਹਦੇ।
ਹਾਂਜੀ।
ਕੋਈ ਨਾ, ਤੈਨੂੰ ਬੱਚੇ ਮਿਲਣਗੇ ਤੇਰੇ। ਕੀ ਨਾਂ ਤੇਰਾ ਹੈ? ਤੇਰਾ ਨਾਂ ਕੀ ਹੈ ਪੁੱਤ?
ਕੀ ਨਾਂ ਜੀ ਇਹਦਾ?
ਕਵਲਜੀਤ ਕੌਰ।
ਕਵਲਜੀਤ। ਅੱਛਾ, ਕਵਲਜੀਤ ਦੱਸ ਦੇ। ਕਵਲਜੀਤ, ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ ਪੁੱਤ, ਇੱਧਰ ਦੇਖ ਮੇਰੇ ਵੱਲ, ਭੈਣ ਨਹੀਂ ਮੇਰੀ, ਇੱਧਰ ਦੇਖ, ਇੱਧਰ ਦੇਖ ਮੇਰੇ ਵੱਲ ਨੂੰ।
ਗੋਪੀ ਸਾਹਮਣੇ ਅੱਖਾਂ ਖੋਲ, ਅੱਖਾਂ ਖੋਲ ਕੇ ਦੇਖ, ਅੱਖਾਂ ਖੋਲ, ਅੱਖਾਂ ਖੋਲ ਕੇ ਦੇਖ।
ਕਵਲਜੀਤ, ਇੱਧਰ ਦੇਖ, ਇੱਧਰ
ਏ ਅੱਖਾਂ ਖੋਲ, ਅੱਖਾਂ ਖੋਲ, ਅੱਖਾਂ ਖੋਲ।
ਦੇਖੋ।
ਦਿਲੋਂ ਲਾਈ ਨਾ ਗੱਲ।
ਘਰੇਲੂ ਸਮੱਸਿਆਵਾਂ ਇੰਨੀਆਂ ਵੱਡੀਆਂ ਹੋ ਜਾਂਦੀਆਂ, ਜ਼ਿੰਦਗੀਆਂ ਤਬਾਹ ਕਰ ਦਿੰਦੀਆਂ। ਹੁਣ ਉਸ ਟਾਈਮ ਜਦੋਂ ਦਰਾਣੀ ਜਠਾਣੀ ਚ ਆਪਸ ਵਿੱਚ ਬੋਲ ਬਲਈਆ ਹੋਇਆ, ਉਹਨੇ ਵੀ ਕਿਹੜਾ ਸੋਚਿਆ ਹੋਊ ਵੀ ਏਦਾਂ ਹੋ ਜਾਊਗੀ। 20 ਵਾਰੀ ਹੁੰਦਾ ਘਰ 'ਚ। ਪਰ ਸਾਡੀ ਬੇਨਤੀ ਹੈ ਭਰਾਵੋ ਤੇ ਭੈਣੋ, ਅੱਜ ਨਾ ਤਾਂ ਤੁਹਾਡੇ ਦਿਮਾਗ ਤੇ ਸਰੀਰ 'ਚ ਇੰਨੀ ਤਾਕਤ ਰਹੀ ਹੈ ਵੀ ਤੁਸੀਂ ਝੱਲ ਸਕੋ ਏਦਾਂ ਦਾ ਕੋਈ ਦੁੱਖ, ਤੇ ਨਾ ਹੀ ਸਾਹਮਣੇ ਵਾਲੇ 'ਚ ਰਹੀ ਆ। ਇਸ ਕਰਕੇ ਗੱਲ ਉਨੀ ਕੁ ਕਰੋ ਤੇ ਉਨੀ ਕੁ ਕਹੋ ਜਿੰਨੀ ਕਿ ਤੁਸੀਂ ਆਪਣੇ ਤੇ ਬਰਦਾਸ਼ਤ ਕਰ ਸਕੋ। ਦੂਸਰੇ ਨੂੰ ਵੀ ਉਸੇ ਤਰ੍ਹਾਂ ਦਾ ਸਮਝੋ ਜਿੱਦਾਂ ਦੇ ਤੁਸੀਂ ਆਪਣੇ ਆਪ ਨੂੰ ਸਮਝੋ। ਅੱਜ ਦੇਖੋ ਇਸ ਭੈਣ ਦੀ ਜ਼ਿੰਦਗੀ ਕਮਲਜੀਤ ਦੀ ਖਰਾਬ ਹੋਈ ਪਈ ਹੈ, 6 ਸਾਲ ਹੋ ਗਿਆ, ਮੁਰਦਾ ਹੋਈ ਫਿਰਦੀ ਹੈ ਵਿਚਾਰੀ।
ਖਾਂਦੀ ਪੀਂਦੀ ਵੀ ਨਹੀਂ ਹੈਗੀ।
ਅਰਦਾਸ ਕਰਿਓ ਹੁਣ ਭੈਣ ਕਮਲਜੀਤ ਵਾਸਤੇ, ਠੀਕ ਹੋ ਜਾਵੇ, ਠੀਕ ਹੋ ਕੇ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ ਸੰਭਾਲਣ ਜੋਗੀ ਹੋ ਜਾਵੇ, ਅਰਦਾਸ ਕਰਿਓ। ਇਹਦੇ ਦਰਾਣੀ ਜਠਾਣੀ ਨੂੰ ਵੀ ਬੇਨਤੀ ਹੈ ਸਾਡੀ ਵੀ ਭੈਣੋ ਕੋਈ ਗੱਲ ਨਹੀਂ, ਠੀਕ ਆ, ਜੋ ਹੋ ਗਿਆ ਪਹਿਲਾਂ ਉਹਨੂੰ ਛੱਡ ਕੇ ਅੱਗੇ ਵਧੋ। ਇਹਦੇ ਬੱਚਿਆਂ ਨੂੰ ਇਹਨੂੰ ਮਿਲਾਓ। ਇਹਦੇ ਘਰ ਵਾਲੇ ਨੂੰ ਬੇਨਤੀ ਹੈ, ਭਰਾਵਾ ਹੁਣ ਤਾਂ ਇਹਦਾ ਸਾਥ ਦੇ ਦੇ ਯਾਰ। ਇਹ ਜੇ ਠੀਕ ਹੋਣਾ ਤਾਂ ਤੁਹਾਡੀ ਸਪੋਰਟ ਨਾਲ ਹੋਣਾ। ਉਸ ਘਰ ਦੇ ਵਿੱਚ ਜੇ ਇਹਨੂੰ ਸਾਂਭ ਮਿਲੂਗੀ ਨਾ ਜਗ੍ਹਾ ਤਾਂ ਇਹ ਠੀਕ ਹੋਊਗੀ, ਨਹੀਂ ਇਹਨੇ ਠੀਕ ਨਹੀਂ ਹੋਣਾ। ਤੇ ਇਹਦੀਆਂ ਧੀਆਂ ਜੇ ਇਹਨੂੰ ਮਿਲਣ ਗਿਲਣਗੀਆਂ ਤਾਂ ਇਹਨੇ ਠੀਕ ਹੋਣਾ, ਓਦਾਂ ਠੀਕ ਨਹੀਂ ਹੋਣਾ। ਨਹੀਂ ਤਾਂ ਦਵਾਈਆਂ ਨਾਲ ਇਹਨੂੰ ਠੀਕ ਤਾਂ ਕਰ ਲਾਂਗੇ, ਦੁਬਾਰਾ ਫੇਰ ਉਵੇਂ ਹੋ ਜਾਂਦੀ ਹੈ। ਆ ਪਹਿਲਾਂ ਵੀ ਤੁਸੀਂ ਦੇਖਿਆ ਹੀ ਹੈ ਕਿੰਨੀ ਵਾਰੀ ਏਦਾਂ ਹੋ ਚੁੱਕੀ ਆ। ਤੇ ਹੁਣ ਜੇ ਤੁਸੀਂ ਸਾਥ ਦਿਓਗੇ, ਅਸੀਂ ਤੁਹਾਡੇ ਨਾਲ ਆ। ਕਮਲਜੀਤ ਭੈਣ ਦਾ ਇਲਾਜ ਜਿਹੜਾ ਵੀ ਹੋਊ, ਜਿੱਦਾਂ ਵੀ ਹੋਊ, ਅਸੀਂ ਕਰਾਵਾਂਗੇ, ਪਰ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਲੋੜ ਆ। ਇਹ ਸਾਡੀ ਬੇਨਤੀ ਹੈ ਤੇ ਸਹੁਰੇ ਪਰਿਵਾਰ ਨੂੰ, ਜੇ ਸਾਡੀ ਤੁਸੀਂ ਵੀਡੀਓ ਦੇਖਦੇ ਹੋ ਤਾਂ ਜਰੂਰ ਸਾਡਾ ਸਾਥ ਦਿਓ, ਆਪਾਂ ਇਹਨੂੰ ਰਲ ਕੇ ਕਮਲਜੀਤ ਭੈਣ ਨੂੰ ਠੀਕ ਕਰ ਸਕੀਏ। ਲੁਧਿਆਣੇ ਤੋਂ ਕਿੱਥੋਂ ਆਏ ਹੋ? ਕਾਕੋਵਾਲ ਤੋਂ? ਕਾਕੋਵਾਲ ਤੋਂ ਆਏ ਨੇ ਲੁਧਿਆਣੇ ਤੋਂ। ਕਮਲਜੀਤ ਕੌਰ ਆ ਭੈਣ, ਇਹ ਜਮਾਲਪੁਰ ਰਹਿੰਦਾ, ਇਹਦਾ ਸਹੁਰਾ ਪਰਿਵਾਰ ਆ ਜੀ।
ਇਹ ਜਮਾਲਪੁਰ ਤੇ ਆ।
ਬਾਪੂ ਪਹਿਲਾਂ ਜਵਾਈ ਬੰਨ ਕੇ ਲਿਆਇਆ ਸੀ ਤੇਰਾ ਇੱਕ, ਤੇ ਹੁਣ ਤੁਸੀਂ ਬੰਨ ਲਿਆ, ਕੀ ਗੱਲ ਆ, ਕੀ ਹੋਇਆ ਤੈਨੂੰ, ਕਾਹਤੋਂ ਬੰਨੇ ਬਾਪੂ ਦੱਸ?
ਉਹੀ ਪ੍ਰੋਬਲਮ।
ਕੀ ਪ੍ਰੋਬਲਮ?
ਪਹਿਲਾਂ ਵੀ ਇੱਥੇ ਆਈ ਆ।
ਹਾਂ, ਕੀ ਪ੍ਰੋਬਲਮ?
ਇਹ ਖੜਤਾ ਨਹੀਂ ਕਰ ਆਵਾ ਆਵਾ ਨਹੀਂ ਕਰਨਾ ਕਿਉਂ, ਕਿਆ ਕਰੀਏ?
ਹਾਂ, ਫੇਰ ਸੰਗਲ ਲਾ ਲੈਣਾ। ਲੈ ਯਾਰ ਬਾਪੂ,
ਲੱਗ ਕੇ ਥੱਲੇ ਆ ਕੇ ਮਰ ਜੂ ਹੋਈ ਯਾਰ।
ਬਾਪੂ ਸਾਡੇ ਕੋਲ ਇੱਥੇ ਰਿਹਾ, ਇਹ
ਇਹ
ਠੀਕ ਹੋ ਗਿਆ ਸੀ, ਮੈਨੂੰ ਮੰਨਦਾ ਮੇਰੀ ਗੱਲ। ਘਰੇ ਜਾ ਕੇ ਕਿੰਨਾ ਟਾਈਮ ਠੀਕ ਰਿਹਾ?
ਉਧਰ ਉਹ ਦੋ ਤਿੰਨ ਦਿਨ ਸਾਡੇ ਕੋਲ ਟਿਕਿਆ, ਬਾਅਦ 'ਚ ਭੱਜ ਗਿਆ ਫਿਰ।
ਕਿੱਥੇ ਚਲੇ ਗਿਆ ਸੀ?
ਇਹ ਉੱਥੇ ਮੋਹਾਲੀ ਜਾਂਦਾ ਉੱਥੇ ਫਿਰਦਾ ਸੜਕਾਂ।
ਫੇਰ ਉੱਥੇ ਕੀ ਕਰ ਰਿਹਾ ਜਾ ਕੇ ਨੇ? ਹਾਂ, ਸੜਕਾਂ ਤੁਰਿਆ ਫਿਰਦਾ। ਕੀ ਕਰਦਾ, ਦਵਾਈ ਖਾਂਦਾ ਨਹੀਂ ਸੀ?
ਦਵਾਈ ਨਹੀਂ ਖਾਂਦਾ।
ਫੇਰ
ਕੋਈ ਦਵਾਈ ਨਹੀਂ ਖਾਧੀ, ਮੁੜ ਕੇ ਦਵਾਈ ਲੈਣ ਆਏ ਨਹੀਂ ਕੋਈ।
ਹੁਣ ਇਹਦਾ ਪਿਓ ਵੀ ਪੂਰਾ ਹੋ ਗਿਆ।
ਤੁਹਾਡਾ ਕੀ ਲੱਗਦਾ ਜੀ?
ਆਪ ਤੀਜਾ।
ਭਤੀਜਾ ਤੁਹਾਡਾ। ਇਹ ਡੈਡੀ ਕਿੱਥੇ ਗਏ? ਕਦੋਂ?
24 ਦੀ।
ਆਹੀ 24 ਪਿਛਲੀ ਨੂੰ?
ਨਾ, ਇਹਨੂੰ ਪਰਸੋਂ ਭੋਗ ਪਿਆ।
ਨਹੀਂ, ਫਿਰ 24 ਨੂੰ ਤਾਂ ਨਹੀਂ, ਉਦੋਂ ਵੱਧ ਘੱਟ ਹੋਇਆ ਫਿਰ।
ਆ 14 ਤੇ
24 ਨੂੰ ਤਾਂ ਭੋਗ ਪਿਆ ਫਿਰ।
14 ਤੇ।
ਕੀ ਯਾਰ ਵੀਰੇ, ਕੀ ਨਾਂ ਤੇਰਾ?
ਕੁਲਵਿੰਦਰ।
ਕੁਲਵਿੰਦਰ ਯਾਰ, ਕੀ ਯਾਰ ਬਾਈ, ਤੂੰ ਵੀ ਯਾਰ ਆਖੇ ਨਹੀਂ ਲੱਗੇਗਾ ਸਾਡੇ ਯਾਰ ਬਾਈ। ਕਿਵੇਂ ਯਾਰ ਬਾਈ ਸੰਗਲ ਲਵਾਈ ਫਿਰਦਾ ਅੱਜ ਫੇਰ? ਹੈ ਸਿਆਣੀ ਗੱਲ ਕਰ ਯਾਰ ਬਾਈ, ਤੂੰ ਦਵਾਈ ਛੱਡ ਗਿਆ ਯਾਰ, ਤੇਰਾ ਪਿਓ ਮਰ ਗਿਆ, ਹੁਣ ਘਰੇ ਕੌਣ ਰਹਿ ਗਿਆ? ਤੇਰੀ ਜ਼ਿੰਮੇਵਾਰੀ ਯਾਰ ਕਿਹਦੀ ਜ਼ਿੰਮੇਵਾਰੀ ਹੈ ਫਿਰ ਹੁਣ?
ਮਦਰੇ।
ਤੇ ਫਿਰ ਤੂੰ ਐ ਕਰੇਗਾ? ਹੁਣ ਪਿਓ ਮਰੇ ਤਾਂ ਮਾਂ ਨੂੰ ਵੀ ਮਰੇ ਕੇ ਹਟੇਗਾ ਫਿਰ? ਹੈ ਤੂੰ ਜਮਾ ਠੀਕ ਆ, ਤੈਨੂੰ ਬਸ ਥੋੜੀ ਜਿਹੀ ਸੋਝੀ ਲੈ ਕੇ ਆ, ਦਿਮਾਗ ਸਮਝ ਇਸ ਗੱਲ ਨੂੰ ਵੀ ਤੇਰੀ ਹੁਣ ਜ਼ਿੰਮੇਵਾਰੀ ਤੇਰੀ ਮਾਂ ਵਾ ਘਰੇ, ਉਹ ਵੀ ਮਰ ਜੂ ਵਿਚਾਰੀ, ਫਿਰ ਕੀ ਹੁਣ ਰਹਿ ਜੂਗਾ? ਪਹਿਲੀ ਵਾਰੀ ਤੈਨੂੰ ਜੀਜਾ ਤੇ ਤੇਰਾ ਜੀਜੇ ਦਾ ਡੈਡੀ ਬੰਨ ਕੇ ਲੈ ਕੇ ਆਏ ਸੀ, ਆ ਹੁਣ ਤਾਇਆ ਬੰਨ ਕੇ ਲੈ ਕੇ ਆਇਆ ਤੇਰਾ।
ਉਹ ਵੀ ਆਇਆ ਹੁਣ।
ਪਰ ਬਾਪੂ ਜੀ ਇੱਕ ਮੇਰੀ ਬੇਨਤੀ ਆ, ਦੇਖੋ ਸਾਡੇ ਕੋਲ ਇਹਦੀ ਦਵਾਈ ਚੱਲ ਰਹੀ ਸੀ, ਜਮਾ ਠੀਕ ਸੀਗਾ, ਜਦੋਂ ਇਹ ਜਾ ਕੇ ਦੁਬਾਰਾ ਵਿਗੜ ਗਿਆ ਸੀ ਮੰਨ ਲਓ, ਤੁਸੀਂ ਤੁਰੰਤ ਸਾਡੇ ਕੋਲ ਲੈ ਕੇ ਆਓ, ਇਹ ਨਹੀਂ ਆਏ, ਤੁਸੀਂ ਆ ਜਾਂਦੇ ਸਾਡੇ ਕੋਲ।
ਜੇ ਮੇਰੀ ਗੱਲ ਤੁਸੀਂ ਮੇਰੀ ਗੱਲ ਸੁਣੋ ਜੀ, ਮੈਂ ਤਾਂ ਹੈਗਾ ਨਾ ਅਲੱਗ, ਠੀਕ ਹੈ ਜੀ, ਸੁਣਨੇ ਵਾਲੀ ਗੱਲ। ਇਹਨਾਂ ਦੀ ਦੇਖ ਰੇਖ ਕਰਦੀ ਇਹਦੀ ਭੂਆ ਔਰ ਉਹਦਾ ਲੜਕਾ ਤੇ ਆ ਇਹਦਾ।
ਇਹ ਭੂਆ ਕੌਣ ਇਹ ਨੇ?
ਨਹੀਂ, ਹੁਣ ਅਗਲਾ ਛੱਡ ਕੇ ਪਾਸੇ ਹੋ ਗਏ। ਮੇਰਾ ਤਾਂ ਇਲਾਕੇ ਚ ਨਾ ਆਇਆ, ਮੇਰੀ ਤਾਂ ਬੇਇੱਜ਼ਤੀ ਹੋ ਗਿਆ।
ਨਹੀਂ ਬਾਪੂ, ਜਦੋਂ ਇਹ ਘਰ ਛੱਡ ਕੇ ਚਲੇ ਗਏ ਸੜਕ ਤੇ, ਉਦੋਂ ਵੀ ਤੁਸੀਂ ਕਿਉਂ ਨਹੀਂ ਆਏ?
ਹੁਣ ਮੇਰੀ ਮੇਰੀ ਪੇਸ਼ੇ ਨਹੀਂ ਜੀ ਮੇਰੇ
ਜਮਾ ਠੀਕ ਹੋ ਕੇ ਗਿਆ ਸਾਡੇ ਕੋਲੋਂ। ਨਾ ਯਾਰ ਕਮਾਲ ਹੋ ਗਈ ਯਾਰ ਬਾਪੂ। ਭੂਆ ਕਿੱਥੇ ਆ? ਦਿਖਾਓ ਤਾਂ ਮਿਲਾਓ ਉਹਨੂੰ ਮੇਰੀ।
ਭੂਆ ਤਾਂ ਹੁਣ ਆਪਣੇ ਘਰ ਬੈਠੀ ਆ।
ਤੇ ਇਹ ਸਾਡੇ ਕੋਲ ਤਾਂ ਭੂਆ ਲਿਆਈ ਨਹੀਂ ਸੀ, ਇਹਦਾ ਜੀਜਾ ਤੇ ਇਹਦਾ ਮਾਸੜ ਲੈ ਕੇ ਆਏ ਸੀਗੇ, ਉਹ ਆ ਜਾਂਦੇ ਸਾਡੇ ਕੋਲੇ।
ਉਹ ਵੀ ਆਉਂਦੇ ਨੇ, ਹਾਂ, ਉਹੀ ਲੈ ਕੇ ਆਏ ਨੇ। ਆਉਂਦੇ ਨੇ ਉਹ, ਪਰ ਉਹ ਵੀ ਹੁਣ ਵਿਚਾਰਾ ਕਿੰਨਾ ਕਰੇਗਾ, ਉਹਨੇ ਆਪਣਾ ਵੀ ਘਰ ਦੇਖਣਾ।
ਜੇ ਸਾਨੂੰ ਤਾਂ ਦੱਸਦੇ ਆ ਕੇ ਵੀ ਭਾਈ ਉਹ ਫੇਰ ਭੱਜ ਗਿਆ ਘਰੋਂ, ਮੋਹਾਲੀ ਫਿਰਦਾ। ਅਸੀਂ ਮੋਹਾਲੀ ਸਾਡੇ ਟੀਮ ਦੇ ਮੈਂਬਰ ਹੈਗੇ, ਅਸੀਂ ਕਿਸੇ ਨੂੰ ਭੇਜ ਕੇ ਇਹਨੂੰ ਮੰਗਾ ਲੈਂਦੇ। ਹੁਣ ਵੀ ਤਾਂ ਬੰਨ ਕੇ ਲਿਆਈ ਹੋ। ਕੁਲਵਿੰਦਰਾ, ਹੁਣ ਤੂੰ ਬੰਦਾ ਬਣ ਜਾ, ਤੈਨੂੰ ਮੈਂ ਦੱਸਤੀ ਗੱਲ, ਜੇ ਭਰਾ ਵਾ ਮੇਰਾ ਤਾਂ ਬੰਨਣਾ ਨਹੀਂ ਬਾਪੂ ਯਾਰ, ਇਹਨੂੰ ਬਿਠਾਓ ਉੱਥੇ, ਆਪਾਂ ਖੋਲਦੇ ਸੰਗਲੇ ਦਾ। ਕੀ ਹਾਲ ਨੇ ਵੀਰੇ? ਉਹ ਕਿਵੇਂ ਆ ਮੇਰਾ ਪੁੱਤ ਸ਼ਬਦ? ਉਹ ਸ਼ਬਦ ਤਾਂ ਵੱਡਾ ਹੋ ਚੱਲਿਆ ਹੁਣ।
ਕਿ ਪਾਪਾ ਬੋਲੇ।
ਪਾਪਾ
ਬੋਲੋ ਪਾਪਾ। ਨਹੀਂ ਗੁਰਸ਼ਬਦ ਬੋਲੇ ਪਾਪਾ ਬੋਲੀ।
ਪਹਿਲਾਂ ਪਾਪਾ ਕਹਿ। ਪਾਪਾ ਪਾਪਾ
ਬੋਲਦੇ ਪਾਪਾ। ਗੁਰਸ਼ਬਦ
ਪਾਪਾ
ਬੋਲੋ।
ਨਹੀਂ, ਇੱਧਰ ਨਹੀਂ ਗੁਰਸ਼ਬਦ ਬੋਲੋ ਪਾਪਾ।
ਕੈਂਡੀ ਦਊਂਗਾ, ਕੈਂਡੀ। ਪਾਪਾ।
ਬੋਲੋ ਪਹਿਲਾਂ, ਪਹਿਲਾਂ ਅਬ ਮਿਲੋਗੀ, ਪਹਿਲਾਂ ਪਾਪਾ ਬੋਲੋ ਗੁਰਸ਼ਬਦ।
ਪਾਪਾ। ਪਾਪਾ।
ਹਾਂ, ਤੇ ਭੂਆ ਬੋਲੋ, ਭੂਆ।
ਆ। ਭੂਆ।
ਤੇ ਚਲੋ ਬੋਲੋ ਇਹ ਬਾਪੂ ਬੋਲਦੇ।
ਉਹ ਤੇਰੀ ਨੂੰ ਭਾਈਆ, ਤਾਂ ਮਹਾਰਾਜ ਦੀ ਮਿਹਰ ਹੋ ਗਈ ਸੱਚੇ ਪਾਤਸ਼ਾਹ ਦੀ।
ਤੇ
ਜਿੱਦਣ ਖਾਲਸਾ ਜੀ ਆਪਣੇ ਪੁੱਤ ਨੂੰ ਲੈ ਕੇ ਆਏ, ਕਿੱਥੋਂ ਲੈ ਕੇ ਆਏ ਤੁਸੀਂ ਦੱਸਦੇ ਸੀ ਉਦੋਂ? ਬੈਂਗਲੌਰ ਤੋਂ?
ਬੈਂਗਲੌਰ ਤੋਂ।
ਬੈਂਗਲੌਰ ਤੋਂ ਲੈ ਕੇ ਆਏ ਸੀ।
ਅਸੀਂ 10/5 ਤੋਂ ਸ਼ੁਰੂ ਕੀਤੀ ਸੀ 2022 ਚ ਜਦੋਂ।
ਹਾਂ, 2022 ਚ। ਤੇ ਸਬਰ ਆ ਜਿਹੜਾ ਨਾ, ਸਬਰ ਤੇ ਸੰਤੋਖ ਅੱਜ ਗੁਰਸ਼ਬਦ ਦੀ ਮਾਂ ਦੇ ਤੇ ਪਿਓ ਦੇ ਚਿਹਰੇ ਤੇ ਝਲਕਦਾ। ਉਹ ਸਕੂਨ ਆ ਜਿਹੜਾ, ਉਹ ਸਬਰ ਤੋਂ ਸਕੂਨ ਚ ਬਦਲ ਗਿਆ। ਦੇਖੋ, ਪੈਟਰੋਲ ਟੈਂਕੀ ਪੱਟ ਕੇ ਮੋਟਰਸਾਈਕਲ ਦੀ ਨਾ ਪੈਟਰੋਲ ਸੁੰਘਣ ਲੱਗ ਜਾਂਦਾ ਸੀ। ਪਹਿਲਾਂ ਕਦੇ ਦੇਖਿਆ ਵੀ ਨਹੀਂ ਸੀ ਪੈਟਰੋਲ, ਪਤਾ ਨਹੀਂ ਕਿੱਥੋਂ ਇਹਦੇ ਦਿਮਾਗ 'ਚ ਆ ਗਈ। ਨਾ ਬੋਲਦਾ ਸੀ, ਨਾ ਆਖੇ ਲੱਗਦਾ ਸੀ, ਇੰਨੇ ਕੁ ਜ਼ਿਆਦਾ ਅਪਸੈਟ ਸੀ, ਰੋਂਦੇ ਸੀ ਦੋਨੇ ਮਾਂ ਪਿਓ। ਤੇ ਅੱਜ ਉਹ ਪਾਪਾ, ਉਹ ਮੰਮਾ, ਉਹ ਭੂਆ ਕਹਿਣ ਲੱਗ ਗਿਆ। ਇਹਨਾਂ ਲਈ ਤਾਂ ਇਹੀ ਖੁਸ਼ੀ ਹੈ ਜਿਹੜੀ ਇਹਨਾਂ ਤੋਂ ਸਾਂਭੀ ਨਹੀਂ ਜਾਂਦੀ। ਗੁਰਸ਼ਬਦ ਵਰਗੇ ਬਹੁਤ ਸਾਰੇ ਬੱਚੇ ਨੇ ਜਿਹੜੇ ਸਾਡੇ ਸਮਾਜ 'ਚ, ਸਾਡੇ ਆਸ-ਪਾਸ ਸਫ਼ਰ ਕਰ ਰਹੇ ਨੇ, ਤੇ ਅਸੀਂ ਉਹਨਾਂ ਨੂੰ ਕਿਸੇ ਬਾਬੇ ਦਾ ਕਨੈਕਸ਼ਨ ਦੇਣ ਦੀ ਬਜਾਏ ਵੀ ਤੁਸੀਂ ਫਲਾਨੀ ਥਾਂ ਤੇ ਲੈ ਜਾਓ, ਚੌਂਕੀਆਂ ਭਰ ਲਓ, ਉੱਥੇ ਜਾ ਕੇ ਤੁਸੀਂ ਪਹਿਰਾ ਲਾ ਲਓ, ਤੁਹਾਡੇ ਤੇ ਸ਼ਹੀਦਾਂ ਦਾ ਖਿਆਲ ਪਿਆ, ਤੁਹਾਡੀ ਭੂਆ ਮਰ ਗਈ ਸੀ ਉਹਦਾ ਅਸਰ ਆ, ਇਹ ਕਰਨ ਦੀ ਬਜਾਏ ਭਰਾਵੋ ਗੁਰੂ ਕੇ ਲੰਗਰਾਂ ਦੇ ਰੂਪ 'ਚ ਦਵਾਈਆਂ ਦਵਾਓ, ਇੱਥੇ ਸਾਡੇ ਸੁਪਨਿਆਂ ਦੇ ਘਰ ਲੈ ਕੇ ਆਵੋ। ਜੇ ਗੁਰਸ਼ਬਦ ਵਰਗੇ ਬੱਚੇ ਠੀਕ ਹੋ ਸਕਦੇ ਨੇ, ਆਪਣੀ ਸੋਝੀ ਸੰਭਾਲ ਸਕਦੇ ਨੇ, ਤਾਂ ਤੁਹਾਡੇ ਘਰਾਂ ਦੀਆਂ ਸਮੱਸਿਆਵਾਂ ਤਾਂ ਇਦੋਂ ਵੱਡੀਆਂ ਹੋ ਹੀ ਨਹੀਂ ਸਕਦੀਆਂ। ਬਾਈ ਉਹਨਾਂ ਨੇ ਦਿੱਲੀ ਦੱਖਣ ਕੋਈ ਨਹੀਂ ਛੱਡਿਆ ਸੀ, ਲੱਖਾਂ ਰੁਪਈਆ ਖਰਚ ਲਿਆ ਸੀ। ਜਿੱਥੇ ਜਿੱਥੇ ਕੋਈ ਜਗ੍ਹਾ, ਜਿੱਥੇ ਜਿੱਥੇ ਕਿਸੇ ਨੇ ਕਿਹਾ, ਉੱਥੇ ਉੱਥੇ ਜਾ ਕੇ ਮੱਥੇ ਰਗੜੇ। ਪਰ ਅੱਜ ਕਿਰਪਾ ਹੋਈ ਤਾਂ ਗੁਰੂ ਕੇ ਲੰਗਰਾਂ ਦੇ ਵਿੱਚ ਕਿਰਪਾ ਨਾਲ ਹੀ ਆ ਇਹ। ਅਰਦਾਸ ਕਰਿਓ ਗੁਰਸਿਮਰਨ, ਸੌਰੀ ਗੁਰਸ਼ਬਦ ਸਾਡਾ ਹੋਰ ਠੀਕ ਹੋ ਕੇ ਬਿਲਕੁਲ ਆਪਣੇ ਮਾਂ-ਬਾਪ ਦੀ ਸੇਵਾ ਕਰਨ ਦੇ ਕਾਬਲ।
ਇਹ ਨਾ ਹੁਣ ਆ 15-20 ਦਿਨ ਹੋ ਗਏ, ਹੁਣ ਦੁਬਾਰੇ ਹਾਈਪਰ ਹੋਣ ਲੱਗ ਪਿਆ।
ਵਾਹਿਗੁਰੂ ਮਿਹਰ ਕਰ। ਅੱਛਾ ਜੀ, ਹੁਣ ਦੁਬਾਰਾ ਮੌਸਮ ਚੇਂਜ ਹੋ ਰਿਹਾ ਜੀ। ਜਦੋਂ ਮੌਸਮ ਚੇਂਜ ਹੋਣਾ ਨਾ ਜੀ, ਗਰਮੀ ਸਰਦੀ 'ਚ ਆਊਗੀ ਸਮੱਸਿਆ ਥੋੜੀ ਬਹੁਤ।
ਹਾਂਜੀ, ਹੁਣ ਦੰਦੀਆਂ ਵੱਢਦਾ ਏ ਦੁਬਾਰੇ, ਮਤਲਬ ਕਿ ਆ ਜਦੋਂ ਦਾ ਸ਼ੁਰੂ ਕੀਤਾ ਤੇ ਅਸੀਂ ਹੁਣ ਉਹ ਦੰਦੀਆਂ ਵੱਢ ਜਦੋਂ ਜ਼ਿਆਦਾ ਕਰਾਉਂਦੇ ਤੇ ਦੁਬਾਰਾ।
ਤੁਰੰਤ ਹੀ ਲੈ ਆਇਆ ਕਰਨਾ, ਵੇਟ ਨਾ ਕਰਿਆ ਕਰੋ, ਚਾਹੇ ਡਾਕਟਰ ਨੂੰ ਘਰੇ ਜਾ ਕੇ ਦਿਖਾ ਲਿਆ ਕਰੋ ਸਿੱਧਾ, ਇੱਥੇ ਨੂੰ ਟਾਈਮ ਲੈ ਲਿਆ ਕਰਾਂਗੇ।
ਹਾਂਜੀ।
ਜਦੋਂ ਵੀ ਕੋਈ ਸਮੱਸਿਆ ਵਧੇ ਜਦ ਹੀ, ਕਿਉਂਕਿ 10-15 ਦਿਨ ਲੇਟ ਨਹੀਂ ਕਰਨਾ ਆਪਾਂ।
ਕੁੜੀਆਂ ਨੂੰ ਨਾ 8 ਸਾਲ ਹੋ ਗਏ ਨੇ, ਬਹੁਤ ਹੀ ਢਿੱਲੀ ਤੇ ਅੰਦਰ ਹੀ ਕੱਲੀ ਕੋਈ ਰਹਿੰਦੀ ਹੈ।
ਕੁੜੇ ਗੁੜੀਆ ਤਗੜੀਆਂ ਤੂੰ, ਕੀ ਨਾਂ ਤੇਰਾ?
ਹਾਂਜੀ, ਇਹ ਕੱਲੀ ਕੋਈ ਅੰਦਰ ਰਹਿੰਦੀ ਟੈਨਸ਼ਨ ਤੇ।
ਹਰਪ੍ਰੀਤ। ਇੱਥੇ ਅੱਜ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰੀ ਆਏ।
ਕਿਹੜੇ ਪਿੰਡੋਂ ਆਏ ਹੋ?
ਅਸੀਂ ਪਟਿਆਲੇ ਦੇ ਨਾਲ, ਸਮਾਣੇ ਦੇ ਨਾਲ ਪਿੰਡ ਜਰਾ।
ਕਿਹੜਾ? ਜਰਾਲੇ ਤੋਂ ਆ ਤੂੰ।
ਹਾਂਜੀ।
ਅੱਛਰਾਲ ਤੋਂ ਆਈ ਆਂ ਤੂੰ?
ਇਹਨਾਂ ਅੰਦਰ ਇਕੱਲੀ ਬੈਠੀ ਰਹਿੰਦੀ, ਰਾਤ ਨੂੰ ਸੌਂਦੀ ਨੀ ਸਾਰੀ ਰਾਤ।
ਬਸ ਮਾਂ, ਦਵਾਈ ਨਹੀਂ ਬੰਦ ਕਰਨੀ, ਅੱਜ ਅਸੀਂ ਦਵਾਈ ਦੇਵਾਂਗੇ। ਜੇ ਤੁਸੀਂ ਚਾਹੋ ਇੱਥੇ ਰੱਖਣਾ ਪਵੇ ਇਹਨੂੰ 10 ਦਿਨ ਨਾਲ ਰਹਿ ਪੈਂਗੀ ਬੇਬੇ? ਦਾਖਲ ਕਰ ਲਈਏ ਇਹਨੂੰ 10 ਦਿਨ।
ਸਕਦੀ ਏ।
ਹੈ?
ਇਹਦੀ ਮਾਤਾ।
ਹਾਂ, ਜੋ ਵੀ ਜਿਹੜਾ ਵੀ ਨਾਲ ਰਹਿ ਸਕਦਾ, ਮਾਂ ਇਹਦੀ ਰਹਿ ਪੂਗੀ ਨਾਲ?
ਇਹ ਰਹਿ ਪਾਂਗੇ ਹੁਣ।
ਕਿਉਂਕਿ ਇਹਨੂੰ ਮਾਹੌਲ ਬਦਲਣਾ ਪੈਣਾ ਮਾਂ, ਕੱਲੀ ਦਵਾਈ ਬਦਲਣਾ ਨਹੀਂ। ਜੇ ਇਹਨੇ ਫੇਰ ਉਸੇ ਕਮਰੇ 'ਚ ਹੀ ਵੜ ਜਾਣਾ ਜਾ ਕੇ, ਦਵਾਈ ਖਾਣ ਦਾ ਕੋਈ ਫਾਇਦਾ ਨਹੀਂ। ਕੀ ਨਾਂ ਇਹਦਾ?
ਹਰਪ੍ਰੀਤ ਕੌਰ। ਜਿਵੇਂ ਟੈਨਸ਼ਨ ਟੈਨਸ਼ਨ ਕਰੀ ਜਾਂਦੀ।
ਸਭ ਠੀਕ ਹੋ ਜੂ ਮਾਂ।
8 ਸਾਲ ਹੋ ਗਏ ਨੇ ਧੱਕੇ ਖਾਂਦੇ, ਮੁੱਕ ਗਈ ਹੁਣ ਤੇ ਮੁੱਕ ਗਈ।
ਐਡੀ ਸੋਹਣੀ ਸੀ।
ਮੁੱਕ ਗਈ।
ਜਦ ਦੁਬਾਰਾ ਠੀਕ ਹੋ ਜਾਣਾ ਜਮਾ, ਇਹਨੇ ਫਿਕਰ ਨਾ ਕਰੋ ਤੁਸੀਂ, ਜਮਾ ਠੀਕ ਹੋ ਜੂਗੀ ਭੈਣੇ। ਠੀਕ ਆ, ਇਹਨੂੰ 10 ਦਿਨ 15 ਦਿਨ ਅਸੀਂ ਇੱਥੇ ਰੱਖਾਂਗੇ, ਨਾਲ ਰਹਿਣਾ ਪਊਗਾ ਇਹਦੀ ਮੰਮੀ ਨੂੰ ਜਾਂ ਕਿਸੇ ਨੂੰ ਇੱਕ ਜਣੇ ਨੂੰ। ਇਹਨੂੰ ਇੱਥੇ ਰੱਖ ਕੇ ਦਵਾਈ ਦੇਵਾਂਗੇ। ਇੱਥੋਂ ਜਮਾ ਜਦੋਂ ਕੰਮ ਕਰਨ ਲੱਗ ਜੂ, ਸਿਲਾਈ ਕਢਾਈ ਕਰਨ ਲਾ ਕੇ ਫੇਰ ਭੇਜਣਾ ਸੀ ਭੈਣ ਨੂੰ ਆਪਦੇ। ਠੀਕ ਆ ਭੈਣੇ? ਦੇਖੋ, ਇਸ ਤਰ੍ਹਾਂ ਦੀਆਂ ਧੀਆਂ ਭੈਣਾਂ ਸਾਡੀਆਂ ਕਮਰਿਆਂ 'ਚ ਬੰਦ ਨੇ, ਕਿੰਨੇ 8 ਸਾਲ ਹੋ ਗਏ।
ਕਮਰੇ 'ਚ ਬੰਦ, ਫਿਰ ਖਾਣਾ ਨਹੀਂ ਕੁਝ, ਪੀਣਾ ਨਹੀਂ, ਨਹਾਉਣਾ ਨਹੀਂ, ਫਿਰ ਕਿਹੜੀ ਗੱਲ ਤੁਹਾਨੂੰ ਦੱਸੀਏ ਜਿਹੜੀ ਆਂਦੀ ਏ ਵੀ ਭਰਾਵਾਂ ਨੂੰ ਵੀ ਆਂਦੀ ਏ ਗੱਲ।
ਟੈਨਸ਼ਨ ਸਾਰੀ ਰਾਤ ਨਹੀਂ ਸੌਂਦੀ ਆ ਕਿ ਭਰਾਵਾਂ ਨੂੰ ਵੀ ਭਰਾ ਮਾੜਾ ਕੰਮ ਕਰਦੇ ਨੇ।
ਇਹਨਾਂ ਨੂੰ ਬਾਹਰ ਕੱਢੋ, ਵਿਚਾਰੇ ਕੋਲ ਵੀ ਨਹੀਂ ਹੁੰਦੇ, ਬਾਹਰ ਕੱਢ ਇਹਨਾਂ ਨੂੰ।
ਆਵੇ ਗੰਦੀਆਂ ਗੱਲਾਂ ਦਿਮਾਗ 'ਚ ਆਈ ਜਾਂਦੀਆਂ, ਮੈਨੂੰ ਪਤਾ। ਕੋਈ ਗੱਲ ਨਹੀਂ, ਠੀਕ ਹੋ ਜਾਣਾ, ਇਹਦੇ ਵੱਸ ਦੀ ਗੱਲ ਨਹੀਂ, ਇਹ ਜਾਣ ਕੇ ਨਹੀਂ ਕਰਦੀ।
ਨਹੀਂ ਨਹੀਂ, ਜਾਣ ਕੇ ਨਹੀਂ।
ਇਹਦੇ ਦਿਮਾਗ 'ਚ ਕੋਈ ਨਾ।
ਸੋਹਣੀ ਸੀ। ਇਹ ਐਡੀ ਸੋਹਣੀ ਸੀ।
ਤੁਸੀਂ ਕੀ ਲੱਗਦੇ ਹੋ? ਦਾਦੀ?
ਦਾਦੀ ਹਾਂ।
ਦਾਦੀ ਤਕੜੀ ਹੋ ਜਾਣੀ ਤੇਰੀ ਪੋਤੀ ਨੇ, ਫਿਕਰ ਨਾ ਕਰ, ਠੀਕ ਆ? ਚੰਨਣ ਨਾਲ ਤੋਂ ਕਿੱਥੋਂ ਕਿੱਥੋਂ ਵੀਰ ਸਾਡੇ ਨਾਲ ਸਾਡੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਰਾਉਂਦੇ ਨੇ। ਇਹ ਬੱਬੀ ਵੀਰੇ ਹੋਣੀ ਆ, ਬਿੱਲੂ ਵੀਰੇ ਹੋਣੀ, ਹਰ ਕੈਂਪ ਤੇ ਕੜਾਹਾ ਵੱਡਾ ਭਰ ਕੇ ਚੌਲਾਂ ਦਾ ਕੱਢਦੇ ਨੇ ਤੇ ਇਹਨਾਂ ਨੇ ਕੜਾਹਾ ਚੌਲਾਂ ਦਾ ਕੱਢ ਕੇ ਸਾਰੀ ਸੰਗਤ ਨੂੰ ਵਰਤਾਉਣਾ ਵਾ। ਇਹ ਇੱਕ ਦਿਨ ਦਾ ਕੰਮ ਨਹੀਂ, ਕਈ ਦਿਨ ਲੱਗ ਜਾਂਦੇ। ਪਹਿਲਾਂ ਆਉਂਦੇ ਨੇ, ਚੌਲ ਸੈੱਟ ਕਰਕੇ ਜਾਂਦੇ ਨੇ, ਉਹਨਾਂ ਨੂੰ ਸਾਫ਼ ਸੁਥਰਾ ਕਰਾ ਕੇ ਫਿਰ ਉਹਨਾਂ ਨੂੰ ਬਣਾਉਣਾ, ਸਵੇਰੇ ਤੜਕਿਓਂ ਲੱਗ ਜਾਣਾ। ਦਿਓ ਜੀ ਥੋੜੇ ਛਕਾਓ। ਨਹੀਂ ਆ ਤੁਹਾਡੇ ਆ ਪਲੇਟ ਮੰਗਾ ਲੈਣੇ, ਇੱਕ ਪਲੇਟ ਦਿਓ ਕਾਕੇ। ਹਾਂਜੀ ਪਰਮਜੀਤ ਜੀ, ਚਾਹ ਦਾ ਲੰਗਰ ਇੱਧਰ ਚਾਹ ਬਣੀ ਜਾਂਦੀ ਹੈ ਜੀ, ਕਿਉਂਕਿ ਤੜਕਿਓਂ ਲੱਗ ਜਾਂਦੇ, 4 ਵਜੇ ਚਾਹ ਦੇ ਲੰਗਰ ਤਿਆਰ ਹੋ ਜਾਂਦੇ ਆ। ਇੱਧਰ ਪ੍ਰਸ਼ਾਦੇ ਵਾਲੀਆਂ ਭੈਣਾਂ ਬੀਬੀਆਂ ਇਹ। ਉਹ ਭਾਈ ਕੀ ਗੱਲ ਹੋ ਗਈ? ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ ਜੀ ਸਾਰੀਆਂ ਮੇਰੀਆਂ ਭੈਣਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀਆਂ ਭੈਣਾਂ ਡਿਊਟੀ ਕਰਦੀਆਂ, ਸੇਵਾ ਕਰਦੀਆਂ ਆ। ਮੇਰੀ ਭਾਬੀ ਐ ਸਪੈਸ਼ਲ, ਹਰ ਵਾਰ ਜਗਰਾਉਂ ਕੋਠੇ ਰਾਵਾਂ ਤੋਂ ਆਉਂਦੀ ਹੈ ਭਾਬੀ ਮੇਰੀ। ਉੱਥੋਂ ਆ ਕੇ ਨਾਲ ਹੋਰ ਇਹਨਾਂ ਦੇ ਪਿੰਡੋਂ ਸਾਡੀਆਂ ਭੈਣਾਂ ਆਉਂਦੀਆਂ। ਹਰ ਕੈਂਪ ਤੇ ਇਹਨਾਂ ਨੇ ਆ ਕੇ ਪ੍ਰਸ਼ਾਦੇ ਦੀ ਸੇਵਾ ਕਰਨੀ ਹੈ। ਮੇਰੇ ਮਾਮਾ ਜੀ ਦੇ ਬੇਟੇ ਨੇ ਜਤਿੰਦਰ ਸਿੰਘ ਬਿੱਟੂ ਵੀਰਾ, ਉਹਨਾਂ ਦੇ ਵਾਈਫ ਨੇ ਭੈਣ। ਮਹਾਰਾਜ ਮਿਹਰ ਕਰਨ ਸੱਚੇ ਪਾਤਸ਼ਾਹ, ਇਹਨਾਂ ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਤੰਦਰੁਸਤੀਆਂ ਬਖਸ਼ਣ, ਜਿਹੜੀਆਂ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਆ ਕੇ ਇੱਥੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਰਦੇ ਨੇ। ਹੁਣ ਸਵੇਰੇ ਸਵੇਰੇ ਬ੍ਰੇਕਫਾਸਟ ਤਿਆਰ ਹੋ ਰਿਹਾ, ਪਰੌਂਠਿਆਂ ਰੋਟੀਆਂ ਮਾ ਇਹ ਵਿੱਚ ਇਹਦੇ ਨੂਣ ਮਿਰਚ ਪਾਇਆ ਹੋਇਆ, ਤੇ ਇਹ ਡਾਕਟਰਾਂ ਨੂੰ, ਵਲੰਟੀਅਰਾਂ ਨੂੰ, ਟੀਮ ਮੈਂਬਰਾਂ ਨੂੰ ਸਵੇਰੇ ਸਵੇਰੇ ਜਿਹੜਾ ਬ੍ਰੇਕਫਾਸਟ, ਕਿਉਂ ਤੜਕੇ ਦੇ ਲੱਗੇ ਹੋਏ ਨੇ ਵਲੰਟੀਅਰ। ਤੇ ਉਸ ਤੋਂ ਬਾਅਦ ਪ੍ਰਸ਼ਾਦਾ ਤਿਆਰ ਹੋਣਾ 11 ਕੁ ਵਜੇ ਤੋਂ ਬਾਅਦ, ਫਿਰ ਪ੍ਰਸ਼ਾਦਾ ਜਿਹੜਾ ਗੁਰੂ ਕੇ ਲੰਗਰਾਂ ਦੀ ਤਿਆਰੀ ਸ਼ੁਰੂ ਹੋ ਜਾਂਦੀ ਆ। ਉਹ ਘੁੱਟ ਕੇ ਚਾਹ ਦੇ ਦਿਓ ਭਾਈ, ਚਾਹ ਦਿਓ ਵੀਰੇ ਘੁੱਟ ਕੇ। ਆ ਦਹੀਂ ਪਲੇਟ ਵੀਰੇ, ਪਲੇਟ ਦੇ ਦਿਓ ਇੱਕ, ਡਬਲ ਕਰ ਦੇ।
ਬਾਈ ਜੀ, ਜ਼ਰੂਰ ਸੇਵਾ ਮੇਰੀ ਰਿਸੀਵ ਕਰ ਲਓ ਥੋੜੀ ਜੀ, ਬਿਲਕੁਲ ਥੋੜੀ ਜਿਹੀ ਨਾਮ ਮਾਤਰ ਜੀ।
ਵੀਰ ਜੀ, ਅਸੀਂ ਉੱਥੇ ਅੰਦਰ ਨਾ ਪ੍ਰਿਤਪਾਲ ਨੂੰ ਮਿਲ ਲਓ, ਕੋਈ ਗੱਲ ਨਹੀਂ। ਉਹ ਵਾਹ ਜੀ ਵਾਹ, ਕੀ ਹਾਲ ਨੇ ਬਾਈ, ਠੀਕ ਠਾਕ ਹੋ? ਇਹ ਵੀਰਾ ਸਾਡਾ ਮੱਘਰ ਸਿੰਘ ਜਦੋਂ ਕੈਂਪ ਲਾਉਣ ਲੱਗੇ ਸਾਡੇ ਨਗਰ ਚੋਂ ਸਭ ਤੋਂ ਪਹਿਲਾ ਬੰਦਾ ਇਹ ਉੱਠ ਕੇ ਆਇਆ ਸੀ, ਜਿਹਨੇ ਖੁਰਚਣਾ ਚੱਕਿਆ ਸੀਗਾ ਸਾਡੇ ਨਾਲ ਸੇਵਾ ਕਰਾਉਣ, ਦਾਲ ਸਬਜ਼ੀ ਪ੍ਰਸ਼ਾਦੇ ਪਾਣੀ ਦੀ। ਫਿਰ ਇਹ USA ਚਲਾ ਗਿਆ, ਅਮਰੀਕਾ, ਇਹਦਾ ਪਰਿਵਾਰ ਦਾ ਵੀਜ਼ਾ ਲੱਗ ਗਿਆ ਸੀ। ਹੁਣ ਵੀਰਾ USA ਤੋਂ ਆਇਆ ਹੈ, ਬੇਟੀ ਦੀ ਮੈਰਿਜ ਆ। ਮਹਾਰਾਜ ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ਣ ਘਰੇ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਮੱਘਰ ਸਿੰਘ ਬਾਈ ਗੁਰੂ ਕੇ ਲੰਗਰਾਂ ਦੀ ਸੇਵਾ ਸ਼ੁਰੂ ਤੋਂ ਨਗਰ ਦੇ ਵਿੱਚ ਵੀ ਹਰੇਕ ਸਾਂਝੇ ਕੰਮ ਦੇ ਵਿੱਚ ਇਹ ਬਾਈ ਨੇ ਮੂਹਰੇ ਹੋ ਕੇ ਸੇਵਾ ਕਰਾਉਣੀ। ਤੇ ਹੁਣ ਵੀ ਜਿੱਦਣ ਦਾ ਬਾਹਰੋਂ ਆਇਆ, ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਦੇ ਨਾਲ ਨਾਲ ਹੁਣ ਅੱਜ ਕੈਂਪ ਦੇ ਵਿੱਚ ਵੀ ਵੀਰੇ ਹੁਣੀ ਸੇਵਾ ਕਰਾਉਣ ਆਏ ਨੇ। ਬਹੁਤ ਬਹੁਤ ਧੰਨਵਾਦ ਬਾਈ ਮੱਘਰ ਬਾਈ, ਤੁਹਾਨੂੰ ਵਧਾਈਆਂ ਬਹੁਤ ਬਹੁਤ।
ਸਪੈਸ਼ਲ ਰੱਖਿਆ। ਕਹਿੰਦਾ ਮੈਂ ਜਾਣਾ ਨਹੀਂ ਕਿਤੇ ਵੀ ਜੇ ਕੈਂਪ ਨੂੰ ਵਿਹਲੇ ਨਾ ਰੱਖਿਆ ਘਰ।
ਹਾਂ, ਆ ਲਓ ਵੀਰ ਜੀ, ਹੁਣ ਇਹ 'ਚ ਹੀ ਪਾ ਲੈਂਦੇ ਹਾਂ। ਠੀਕ ਆ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਤੇ ਜਾਣਕਾਰੀਆਂ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਤੇ ਅੱਜ ਗੁਰੂ ਕੇ ਲੰਗਰ ਦੇ ਰੂਪ ਦੇ ਵਿੱਚ ਦਵਾਈਆਂ ਦੇ ਲੰਗਰ ਲੱਗੇ ਆ, ਪ੍ਰਸ਼ਾਦੇ ਪਾਣੀ ਦੇ ਲੰਗਰ ਲੱਗੇ ਆ, ਚੌਲਾਂ ਦੇ, ਚਾਹ ਦੇ ਲੰਗਰ ਲੱਗੇ ਆ। ਤੇ ਜਿਵੇਂ ਦਵਾਈਆਂ ਦੇ ਲੰਗਰ ਚੱਲਦੇ ਆ, ਸੰਗਤ ਨੂੰ ਬੇਨਤੀ ਆ, ਜਿੱਥੇ ਜਿੱਥੇ ਆਪਾਂ ਲੰਗਰ ਲਾਉਂਦੇ ਆ ਉੱਥੇ ਨਾਲ ਦੀ ਨਾਲ ਦਵਾਈਆਂ ਦੇ ਲੰਗਰ ਵੀ ਜ਼ਰੂਰ ਲਾਇਆ ਕਰੋ। ਛੋਟੇ ਮੋਟੇ ਮੰਨ ਲਓ ਆਪਾਂ ਉੱਥੇ ਨਾਲ ਸਟਾਲ ਖੋਲ ਲਈਏ ਇੱਕ, ਜਿੱਥੇ ਜਨਰਲ ਮੈਡੀਸਨ ਦਿੱਤੀ ਜਾਵੇ, ਨਾਲ ਡਾਕਟਰਾਂ ਨੂੰ ਬਿਠਾਇਆ ਜਾਵੇ ਇੱਕ ਇੱਕ, ਤੇ ਦਵਾਈਆਂ ਦੇ ਲੰਗਰਾਂ ਦੀ ਬਹੁਤ ਲੋੜ ਅੱਜ ਸਾਡੇ ਸਮਾਜ ਨੂੰ। ਅੱਜ ਸਾਡੇ ਸਮਾਜ ਨੂੰ ਬਰਗਰਾਂ ਦੇ, ਪੀਜ਼ਿਆਂ ਦੇ ਲੰਗਰਾਂ ਦੀ ਲੋੜ ਨਹੀਂ, ਦਵਾਈਆਂ ਦੇ ਲੰਗਰ ਦੀ ਲੋੜ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਬੁੱਧੀ ਬਖਸ਼ਣ, ਸਾਡੀ ਟੀਮ ਨੂੰ ਬਲ ਬੁੱਧੀ ਬਖਸ਼ਣ, ਅਸੀਂ ਇਹ ਸੇਵਾ ਇਸੇ ਤਰ੍ਹਾਂ ਸੱਚੇ ਮਨ ਨਾਲ, ਚੰਗੀ ਨੀਤ ਨਾਲ ਨਿਭਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।